ਮਾਲਵੇ 'ਚ ਇੱਕ ਗ੍ਰੀਨ ਫੀਲਡ ਹਾਈਵੇ ਨਿਕਲ ਰਿਹਾ। ਹਾਈਵੇ ਦੀ ਉਨੀ ਲੰਬਾਈ ਨਹੀਂ ਹੈ ਜਿੰਨੀ ਉਸ ਏਰੀਏ ਦੇ ਨਾਲ ਸੰਬੰਧਿਤ ਕਿਸਾਨਾਂ ਦੇ ਦੁੱਖਾਂ ਦੀ ਦਾਸਤਾਂ ਲੰਮੀ ਹੋ ਚੁੱਕੀ ਆ। ਕਈਆਂ ਕੋਲ ਜ਼ਮੀਨ ਨਹੀਂ ਬਚੀ ਤੇ ਕਈਆਂ ਕੋਲ ਕਮਾਉਣ ਵਾਲਾ ਨਹੀਂ ਬਚਿਆ। ਪੂਰੀ ਇਹ ਦੁੱਖਾਂ ਦੀ ਦਾਸਤਾਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੌਣ ਸੁਣੇ ਅਰਜ਼ੋਈ ਇਹਨਾਂ ਕਿਸਾਨਾਂ ਦੀ। ਅਸਲ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਦੁੱਖਾਂ ਦੀ ਜਿਹੜੀ ਦਾਸਤਾਂ ਵਾ, ਉਹ ਪੰਜਾਬ ਚੋਂ ਲੰਘ ਰਹੇ ਗ੍ਰੀਨ ਫੀਲਡ ਹਾਈਵੇ ਤੋਂ ਵੀ ਲੰਬੀ ਹੋ ਗਈ ਆ। ਕਿਸਾਨ ਯੋਗ ਮੁਆਵਜ਼ੇ ਲਈ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਹੋ ਚੁੱਕੇ ਨੇ ਅਤੇ ਉਹਨਾਂ ਨੂੰ ਦਫਾੜ ਹੋਈ ਜ਼ਮੀਨ ਨੂੰ ਵੀ ਰਾਹ ਅਤੇ ਪਾਣੀ ਲੱਗਣ ਦਾ ਝੋਰਾ ਵੀ ਖਾ ਰਿਹਾ ਹੈ। ਬਰਨਾਲਾ ਜ਼ਿਲ੍ਹੇ ਦੇ ਪਿੰਡ ਗਹਿਲ ਦਾ ਇੱਕ ਏਕੜ ਜ਼ਮੀਨ ਦਾ ਮਾਲਕ ਕੁਲਵੰਤ ਸਿੰਘ ਆਪਣੀ ਜ਼ਮੀਨ ਹਾਈਵੇ 'ਚ ਆਉਣ ਦਾ ਸਦਮਾ ਹੀ ਨਹੀਂ ਸਹਾਰ ਸਕਿਆ ਅਤੇ ਉਸ ਦੀ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਕੁਲਵੰਤ ਸਿੰਘ ਦੇ ਪਰਿਵਾਰ ਵਿੱਚ ਉਸ ਦੀ ਧੀ ਅਤੇ ਮਾਂ ਇਕੱਲੀਆਂ ਰਹਿ ਗਈਆਂ ਨੇ, ਜਿਨ੍ਹਾਂ ਕੋਲ ਨਾ ਹੀ ਜ਼ਮੀਨ ਬਚੀ ਹੈ ਤੇ ਨਾ ਹੀ ਕੋਈ ਕਮਾਉਣ ਵਾਲਾ, ਔਰ ਕੁਲਵੰਤ ਸਿੰਘ ਦੀ ਪਤਨੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਰਾਮਗੜ੍ਹ ਪਿੰਡ ਦੇ ਜਰਨੈਲ ਸਿੰਘ ਨੇ ਦੱਸਿਆ ਕਿ ਉਸ ਕੋਲ ਪੰਦਰਾਂ ਕਨਾਲ ਜ਼ਮੀਨ ਹੈ, ਜਿਸ ਵਿੱਚੋਂ ਪੰਜ ਕਨਾਲ ਹਾਈਵੇ 'ਚ ਆ ਗਈ ਹੈ, ਜਦ ਕਿ ਰਹਿੰਦੀ ਜ਼ਮੀਨ ਦੋ ਹਿੱਸਿਆਂ ਵਿੱਚ ਸਾਢੇ ਅੱਠ ਅਤੇ ਡੇਢ ਕਨਾਲ ਆਪਸ ਵਿੱਚ ਜਿਹੜੀ ਆ, ਇੱਕ ਪਾਸੇ ਸਾਢੇ ਅੱਠ ਕਨਾਲ ਤੇ ਇੱਕ ਪਾਸੇ ਡੇਢ ਕਨਾਲ, ਮਤਲਬ ਜ਼ਮੀਨ ਹੀ ਵੱਢੀ ਗਈ ਹੈ, ਜਿਸ ਤੇ ਹੁਣ ਖੇਤੀ ਹੋਣੀ ਮੁਸ਼ਕਲ ਜਾਪਦੀ ਹੈ। ਇਸੇ ਤਰ੍ਹਾਂ ਪਿੰਡ ਪੱਤੀ ਦੀਪ ਸਿੰਘ ਵਾਲਾ ਦੇ ਭੂਰਾ ਸਿੰਘ ਕਿਸਾਨ ਨੇ ਦੱਸਿਆ ਕਿ ਤਿੰਨ ਵਿੱਚੋਂ ਡੇਢ ਕਨਾਲ ਹਾਈਵੇ 'ਚ ਆ ਗਈ ਹੈ ਅਤੇ ਬਾਕੀ ਬਚਦੀ ਜ਼ਮੀਨ ਲਈ ਹਾਲੇ ਕੋਈ ਰਾਹਦਾਰੀ ਦਾ ਕੋਈ ਮੂੰਹ ਸਿਰ ਹੀ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਇਹ ਹਾਈਵੇ ਕਰੀਬ ਵੀਹ ਫੁੱਟ ਉੱਚਾ ਜਾਵੇਗਾ। ਬਰਨਾਲਾ ਜ਼ਿਲ੍ਹੇ ਵਿੱਚ ਇਹ ਪ੍ਰੋਜੈਕਟ ਅਜੇ ਵਿਚਾਲੇ ਹੀ ਲਟਕ ਰਿਹਾ ਹੈ। ਸਰਕਾਰੀ ਦਾਅਵਿਆਂ ਦੇ ਉਲਟ ਬਹੁਗਿਣਤੀ ਕਿਸਾਨਾਂ ਨੇ ਅਜੇ ਤੱਕ ਮੁਆਵਜ਼ਾ ਵੀ ਕਬੂਲ ਨਹੀਂ ਕੀਤਾ। ਜਾਣਕਾਰੀ ਅਨੁਸਾਰ ਬਰਨਾਲਾ ਜ਼ਿਲ੍ਹੇ ਦੇ ਕਰੀਬ ਬਾਰਾਂ ਪਿੰਡਾਂ ਦੀ ਜ਼ਮੀਨ ਵਿੱਚੋਂ ਜੈਪੁਰ ਕਟੜਾ ਗ੍ਰੀਨਫੀਲਡ ਹਾਈਵੇ ਲੰਘਣਾ ਹੈ, ਜੋ ਬਠਿੰਡੇ ਵਾਲੀ ਸਾਈਡ ਤੋਂ ਜ਼ਿਲ੍ਹੇ ਦੇ ਪਿੰਡ ਸੰਧੂ ਕਲਾਂ ਤੋਂ ਦਾਖਲ ਹੋ ਕੇ ਪਿੰਡ ਗਾਗੇਵਾਲ ਤੋਂ ਅੱਗੇ ਲੁਧਿਆਣਾ ਜ਼ਿਲ੍ਹੇ ਵਿੱਚ ਜਾਵੇਗਾ। ਬਰਨਾਲੇ ਜ਼ਿਲ੍ਹੇ ਵਿੱਚ ਇਸ ਦੀ ਲੰਬਾਈ ਕਰੀਬ ਉਨੱਤੀ ਕਿਲੋਮੀਟਰ ਹੈ ਤੇ ਲਗਭਗ ਤਿੰਨ ਸੌ ਏਕੜ ਜ਼ਮੀਨ ਇਸ ਦੇ ਅਧੀਨ ਆ ਰਹੀ ਹੈ। National Highway Authority of India ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਪੰਜਾਹ ਲੱਖ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ, ਜਦਕਿ ਬਹੁਤੇ ਕਿਸਾਨ ਹਲੇ ਵੀ ਸੱਤਰ ਲੱਖ ਰੁਪਏ ਦੇ ਮੁਆਵਜ਼ੇ ਲਈ ਅੜੇ ਹੋਏ ਹਨ। ਐਕਸ਼ਨ ਕਮੇਟੀ ਦੇ ਪ੍ਰਧਾਨ ਜਗਜੀਤ ਸਿੰਘ ਜੱਗਾ ਦਾ ਕਹਿਣਾ ਹੈ ਕਿ ਬਹੁ ਗਿਣਤੀ ਕਿਸਾਨਾਂ ਦੀ ਜ਼ਮੀਨ ਦਫਾੜ ਹੋਣ ਕਾਰਨ ਵੱਡੀ ਸਮੱਸਿਆਵਾਂ ਖੜੀਆਂ ਹੋ ਗਈਆਂ ਨੇ, ਜਦਕਿ ਇਸ ਹਾਈਵੇ ਦੇ ਦੂਜੇ ਪਾਸੇ ਜ਼ਮੀਨ ਵਿੱਚ ਪਾਣੀ ਅਤੇ ਲਾਂਘੇ ਦਾ ਕੋਈ ਹੱਲ ਹੀ ਨਹੀਂ ਕੱਢਿਆ ਗਿਆ। ਉਹਨਾਂ ਕਿਹਾ ਕਿ ਸੌ ਤੋਂ ਵੱਧ ਕਿਸਾਨਾਂ ਵੱਲੋਂ ਮਾਲ ਵਿਭਾਗ ਦੇ ਪਟਿਆਲਾ ਕਮਿਸ਼ਨਰ ਕੋਲ ਕੇਸ ਦਾਇਰ ਕਰਨ ਦੇ ਬਾਵਜੂਦ ਕਰੀਬ ਸਾਢੇ ਅੱਠ ਰੁਪਏ ਮੁਆਵਜ਼ਾ ਰਾਸ਼ੀ ਵਧਾਈ ਗਈ ਹੈ।
ਜ਼ਮੀਨਾਂ ਦੇ ਦੁਫਾੜ ਹੋਣ ਅਤੇ ਰਸਤਿਆਂ ਬਦਲੇ ਸਾਢੇ ਛੇ ਲੱਖ ਰੁਪਏ ਦੇ ਮੁਆਵਜ਼ੇ ਸਹਿਮਤੀ ਅਰਜ਼ੀ ਅਮਲ ਵਿੱਚ ਨਹੀਂ ਲਿਆਂਦੇ, ਜਿਸ ਕਰਕੇ ਉਹ ਆਪਣੀ ਮੰਗ ਪੂਰੀ ਹੋਣ ਤੱਕ ਜ਼ਮੀਨ ਨਹੀਂ ਦੇਣਗੇ। ਉਧਰ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੀ ਮੁਆਵਜ਼ਾ ਰਾਸ਼ੀ ਲੈ ਲਈ ਆ, ਉਹਨਾਂ ਦੀਆਂ ਜ਼ਮੀਨਾਂ ਤੋਂ ਕਬਜ਼ੇ ਲੈਣ ਦੀ ਪ੍ਰਕਿਰਿਆ ਵਿੱਚ ਪ੍ਰਸ਼ਾਸਨ ਨੇ ਤੇਜ਼ੀ ਕਰ ਦਿੱਤੀ ਹੈ। ਦੂਜੇ ਪਾਸੇ ਸਰਕਾਰੀ ਦਾਅਵੇ ਕੁਝ ਹੋਰ ਹੀ ਬਿਆਨ ਕਰਦੇ ਨੇ। ਇਸ ਮਸਲੇ ਦੇ ਵਿੱਚ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਕਸਬਾ ਟੱਲੇਵਾਲ ਤੋਂ ਲਖਵੀਰ ਸਿੰਘ ਚੀਮਾ ਹੋਣਾ ਨੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਦੇ ਨਾਲ ਵੀ ਗੱਲਬਾਤ ਕੀਤੀ। ਪੂਨਮਦੀਪ ਕੌਰ ਨੇ ਕਿਹਾ ਕਿ ਬਹੁਤੇ ਕਿਸਾਨ ਮੁਆਵਜ਼ਾ ਲਈ ਸੰਤੁਸ਼ਟ ਹੈ ਤੇ ਜਲਦੀ ਹਾਈਵੇ ਲਈ ਜ਼ਮੀਨਾਂ ਕਬਜ਼ੇ ਵਿੱਚ ਲੈ ਲੈ ਲਈਆਂ ਜਾਣਗੀਆਂ। ਇਸੇ ਤਰ੍ਹਾਂ ਪਿੰਡ ਸੰਧੂ ਕਲਾਂ ਦੇ ਕਿਸਾਨ ਸੁਖਪਾਲ ਸਿੰਘ ਨੇ ਦੱਸਿਆ ਕਿ ਕਰੀਬ ਛੇ ਸਾਲ ਪਹਿਲਾਂ ਬਣਾਈਆਂ ਉਹਨਾਂ ਦੇ ਪਰਿਵਾਰਾਂ ਦੀਆਂ ਤਿੰਨ ਕੋਠੀਆਂ ਵੀ ਹਾਈਵੇ 'ਚ ਆ ਹਾਈਵੇ 'ਚ ਆ ਗਈਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਜ਼ਮੀਨ ਦਾ ਪੰਜਾਹ ਲੱਖ ਰੁਪਏ ਮੁਆਵਜ਼ਾ ਦਿੱਤਾ ਜਾ ਰਿਹਾ, ਜਦ ਕਿ ਪੰਜਾਹ ਲੱਖ ਰੁਪਏ ਤਾਂ ਉਹਨਾਂ ਦੀਆਂ ਕੋਠੀਆਂ ਦੇ ਉਸਾਰੀ ਤੇ ਹੀ ਖਰਚੇ ਹੋ ਗਏ ਸਨ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਸਵਾ ਕਰੋੜ ਰੁਪਏ ਦੇ ਕਰੀਬ ਮੁਆਵਜ਼ਾ ਦਿੱਤਾ ਜਾਵੇ। ਬੂਟਾ ਸਿੰਘ ਦਾ ਟਿਊਬਵੈੱਲ ਕਨੈਕਸ਼ਨ ਵੀ ਹਾਈਵੇ 'ਚ ਆ ਗਿਆ ਹੈ, ਪਰ ਮੁਆਵਜ਼ਾ ਮਹਿਜ਼ ਜ਼ਮੀਨ ਦਾ ਹੀ ਦਿੱਤਾ ਜਾ ਰਿਹਾ। ਸਾਰੇ ਕਿਸਾਨਾਂ ਦੀ ਲਗਭਗ ਇੱਕੋ ਜਿਹੀ ਵਿੱਥ ਆ। ਇਸ ਤੋਂ ਇਲਾਵਾ ਸਾਂਝਾ ਮੁਸ਼ਤਰਕਾ ਜ਼ਮੀਨਾਂ ਦੇ ਵੀ ਵੱਖੋ ਵੱਖਰੇ ਜਿਹੜੇ ਝਗੜੇ ਉਹ ਸ਼ੁਰੂ ਹੋ ਚੁੱਕੇ ਨੇ। ਹੁਣ ਸਵਾਲ ਸਭ ਤੋਂ ਵੱਡਾ ਸੈਂਟਰ ਸਰਕਾਰ ਅੱਗੇ ਤੇ ਪੰਜਾਬ ਸਰਕਾਰ ਅੱਗੇ ਕਿ ਓਡਾ ਲੰਮਾ ਹਾਈਵੇ ਨਹੀਂ ਨਿਕਲ ਰਿਹਾ ਜਿੱਡੀਆਂ ਲੰਮੀਆਂ ਕਿਸਾਨਾਂ ਦੀਆਂ ਦੁੱਖਾਂ ਭਰੀਆਂ ਦਾਸਤਾਨਾਂ ਨੇ। ਦੇਖਦੇ ਕਿ ਦੋਨਾਂ ਸਰਕਾਰਾਂ ਦੋਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਦੀ ਹੋ ਹੋ ਗਈ ਹੈ, ਉਹਨਾਂ ਨੂੰ ਘੱਟੋ ਘੱਟ ਉਜਾੜਾ ਭੱਤਾ ਵੀ ਮੁਆਵਜ਼ੇ ਸਮੇਤ ਦੇਣਾ ਚਾਹੀਦਾ, ਔਰ ਜਿਨ੍ਹਾਂ ਨੇ ਆਪਣੀਆਂ ਪੈਲੀਆਂ ਦੇ ਵਿੱਚ ਜਾਂ ਕੋਠੀਆਂ ਪਾਈਆਂ ਸੀ, ਉਹਨਾਂ ਕੋਠੀਆਂ ਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ। ਦੇਖਦੇ ਹਾਂ ਕਿ ਮਸਲੇ ਦਾ ਹੱਲ ਕਦੋਂ ਨਿਕਲਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।